ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁੱਲਾਪੁਰ ਦਾਖੇ ਦੀਆਂ ਨੇ, ਜਿੱਥੇ ਕਿ ਸਰਕਾਰੀ ਸਕੂਲ ਦੇ ਵਿੱਚ ਨਗਰ ਕੌਂਸਲ ਦੀਆਂ ਵੋਟਾਂ ਪੈ ਰਹੀਆਂ ਨੇ ਅਤੇ ਦਾਖਾ ਬਲਾਕ ਦੀਆਂ ਜਿਹੜੀਆਂ ਵੋਟਾਂ ਨੇ, ਉਹ ਸਰਕਾਰੀ ਸਕੂਲ ਦੇ ਵਿੱਚ ਬੂਥ ਬਣਿਆ ਹੋਇਆ ਹੈ। ਦੋ ਗੁੱਟਾਂ ਦੇ ਵਿੱਚ ਆਪਸੀ ਜਿਹੜੀ ਹੈ ਉਹ ਝੜਪ ਹੋ ਗਈ ਹੈ। ਦੇਖ ਸਕਦੇ ਹੋ ਕਾਂਗਰਸੀ ਅਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ, ਆਹ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਕਾਂਗਰਸੀ ਅਤੇ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਆਪਸੀ ਝੜਪ ਹੋਈ ਹੈ, ਹੱਥੋਂ ਪਾਈ ਹੋਈ ਹੈ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ।
ਉਹ ਕਰਨ ਵੀ ਇਹਨਾਂ ਦਾ ਚੱਲਦੀ ਆ ਦਾਖਾ।
ਭਾਈ, ਦਾਖੇ ਲੜਾਈ ਹੋ ਗਈ, ਛੇਤੀ ਆ। ਹਾਂ, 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 ਬਹੁਤ ਸਮਾਨ ਪੈ ਗਿਆ, ਬਹੁਤ ਜ਼ਿਆਦਾ। ਹਾਂ, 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 ਮੈਂ ਉੱਥੇ ਹੀ ਆ, ਮੌਕੇ ਤੇ ਹੀ ਆ। ਸ਼ਾਟ ਸ਼ੂਟ ਲੈ ਲਏ ਸਾਰੇ ਮੈਂ।
ਕੈਮਰਾ ਛੋਟਾ ਨਾ ਲਿਆਈ ਤੂੰ, ਛੋਟਾ ਨਾ ਲਿਆਈ, ਹੋਰ ਤਾਂ ਚੱਕ ਲੈ, ਉੱਪਰ ਕੱਢ ਦੇ।
ਆਪਾਂ ਤਾਂ ਕਰ ਲਿਆ।
ਮਾਹੌਲ ਸ਼ਾਂਤ ਕਰਨਾ ਹੈ।
ਸੰਧੂ ਸਾਹਿਬ, ਕੀ ਗੱਲ ਹੋਈ ਹੈ ਜੀ?
ਉਹ ਸਵੇਰੇ ਸਵੇਰੇ ਆਪਸ ਦੇ ਵਿੱਚ ਥੋੜ੍ਹੀ ਜਿਹੀ ਤਕਰਾਰ ਹੋ ਗਈ, ਪਰ ਇਹ ਹੁੰਦਾ ਇਲੈਕਸ਼ਨ ਦੇ ਵਿੱਚ, ਸ਼ੁਰੂਆਤ ਦੇ ਵਿੱਚ ਮਾਹੌਲ ਗਰਮ ਹੁੰਦਾ ਹੈ। ਮੈਂ ਉਹ ਵੀ ਭਰਾ ਹੈ, ਇਹ ਵੀ ਭਰਾ ਹੈ, ਸਭ ਨੂੰ ਸਮਝਾਇਆ, ਕੋਈ ਲੜਾਈ ਨਹੀਂ ਹੋਊ।
ਉਹ ਕਿੱਥੇ ਆ? ਆ ਇੱਧਰ ਨੂੰ।
ਚਲੋ ਚਲੋ, ਤੁਸੀਂ ਵੀ ਸਾਰੇ ਚੱਲੋ ਬਈ, ਪਰਲੇ ਪਾਸੇ ਚੱਲੋ, ਸਾਰੇ ਰਾਹ ਖਾਲੀ ਕਰੋ।
ਗੇਟ ਖਾਲੀ ਕਰ ਦਿਓ ਭਰਾ ਜੀ, ਬਿਲਕੁਲ ਪਾਰਟੀ ਛੋੜੋ ਨੂੰ ਇੱਕ ਬੇਟਾ ਬੇਟੀ ਹੋ ਜਾਓ, ਚੰਗਾ ਨਹੀਂ ਹੈਗੀ ਗੱਲ ਇਹ। ਚਲੋ ਉੱਧਰ ਬੂਥ ਖਾਲੀ ਕਰ ਦਿਓ ਯਾਰ, ਗੇਟ ਖਾਲੀ ਕਰੋ ਵੀਰ ਬਣ ਕੇ। ਇੱਧਰ ਆ ਜਾਓ ਵੀਰ ਬਣ ਕੇ, ਇੱਧਰ ਆ ਜਾਓ, ਸਾਈਡ ਤੇ ਆ ਜਾਓ। ਚਲੋ ਬਾਬਾ, ਗੇਟ ਖਾਲੀ ਕਰੋ ਵੀਰੇ, ਕੋਈ ਨਾ ਖੜਾ ਹੋਵੇ, ਚੱਲ ਜਾਓ ਬੱਚੇ, ਚਲੋ ਪਲੀਜ਼, ਚਲੋ ਚਲੋ, ਗੇਟ ਖਾਲੀ ਕਰੋ ਯਾਰ। ਗੇਟ ਖਾਲੀ ਕਰ ਦਿਓ ਸੱਜਣੋ।
ਸਾਰਿਆਂ ਦੇ ਜਿਹੜਾ ਭੈਣ ਚੋਦ ਤੇ ਜੁੱਤੀ ਮਾਰੋ।
ਉਹ ਚਲੋ ਬੱਚੇ, ਚਲੋ।
ਸਰ।
ਸਰ, ਦੇਖੇ ਮਾਮੂਲੀ ਜਿਹੀ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਈ?
ਨਹੀਂ, ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ
ਹਰਚਰਨ ਸਿੰਘ ਸਕੂਲ ਦਾਖਾ ਵਿਖੇ ਖੜ੍ਹੇ ਹਾਂ। ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ ਆ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈ।
ਠੀਕ ਹੈ, ਠੀਕ ਹੈ।